Gurbani Katha Chamatkar channel subscribe ਕਰ ਲਿਓ ਸੰਗਤ ਜੀ। ਆਪਾਂ ਜਿਹੜੀਆਂ ਬੇਨਤੀਆਂ ਸਾਂਝੀਆਂ ਕਰਾਂਗੇ ਪਿਆਰਿਓ, ਭਾਈ ਅੰਮ੍ਰਿਤਪਾਲ ਦੀ ਕਾਲ ਕੋਠੜੀ 'ਚ ਜਗ ਰਹੀ ਚਮਤਕਾਰੀ ਜੋਤ ਤੇ ਪੁਲਿਸ ਦੀ ਪਈ ਨਜ਼ਰ, ਅੱਗੋਂ ਜੋ ਹੋਇਆ ਸੁਣ ਕੇ ਤੁਸੀਂ ਵੀ ਹੈਰਾਨ ਹੋਵੋਗੇ। ਇਸ ਵਿਸ਼ੇ ਤੇ ਆਪਾਂ ਪਹਿਲਾਂ ਬਹੁਤ ਬੇਨਤੀਆਂ ਸਾਂਝੀਆਂ ਕਰਨੀਆਂ ਸੀ, ਪਰ ਅੱਜ ਆਪਾਂ ਇਸ ਵਿਸ਼ੇ ਨੂੰ ਜਿਹੜਾ ਹੈ ਸਾਂਝਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਗੁਰੂ ਨਾਲ ਜੁੜ ਜਾਂਦੇ ਨੇ, ਗੁਰੂ ਨੂੰ ਸਮਰਪਿਤ ਹੋ ਜਾਂਦੇ ਨੇ, ਉਹਨਾਂ ਦੇ ਹਿਰਦੇ ਦੇ ਵਿੱਚ ਸਦਾ ਹੀ ਜੋਤ ਜਗਦੀ ਰਹਿੰਦੀ ਹੈ। ਸਤਿਗੁਰੂ ਦੀ ਜੋਤ ਉਹਨਾਂ ਦੇ ਹਿਰਦੇ ਦੇ ਵਿੱਚ ਸਦਾ ਹੀ ਜਗਦੀ ਹੁੰਦੀ ਹੈ। ਪਿਆਰਿਓ, ਸਤਿਗੁਰੂ ਦੀ ਜੋਤ ਉਹਨਾਂ ਦੇ ਹਿਰਦੇ ਦੇ ਵਿੱਚ ਸਦਾ ਹੀ ਜਗਦੀ ਹੈ। ਤੇ ਪਿਆਰਿਓ, ਗੁਰੂ ਪਾਤਸ਼ਾਹ ਦੀ ਜਿਹੜੇ ਬਚਨ ਮੰਨਦੇ ਨੇ, ਜਿਹੜੇ ਗੱਲ ਸਮਝਦੇ ਨੇ, ਤੇ ਪਿਆਰਿਓ ਉਹਨਾਂ ਤੇ ਗੁਰੂ ਦੀ ਜਿਹੜੀ ਹੈ ਕਿਰਪਾ ਫਿਰ ਵੱਖਰੀ ਹੁੰਦੀ ਹੈ। ਸਾਧ ਸੰਗਤ, ਇੱਕ ਗੱਲ ਜਿਹੜੀ ਹੈ ਜ਼ਰੂਰ ਆਪ ਜੀ ਇੱਥੇ ਸਮਝ ਲਿਓ, ਭਾਈ ਅੰਮ੍ਰਿਤਪਾਲ ਸਿੰਘ ਬਾਰੇ ਜਿੰਨਾ ਵੀ ਕੂੜ ਪ੍ਰਚਾਰ ਕੀਤਾ ਜਾ ਰਿਹਾ ਹੈ, ਇਹ ਸਭ ਕੁਝ ਝੂਠ ਹੈ। ਜਿਹੜਾ ਸੱਚ ਹੈ ਨਾ, ਉਹ ਬਾਹਰੇ ਜ਼ਰੂਰ ਆਏਗਾ। ਸੱਚ ਪੁਰਾਣਾ ਨਾ ਥੀਐ, ਨਾਮ ਨਾ ਮੈਲਾ ਹੋਏ। ਜਿੰਨੀ ਬੰਦਗੀ, ਜਿੰਨੀ ਬਾਣੀ ਜਿਹੜੀ ਹੈ ਉੱਥੇ ਬੈਠ ਕੇ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਪੜ੍ਹ ਰਹੇ ਨੇ, ਪਿਆਰਿਓ ਇਹ ਗੱਲ ਯਾਦ ਰੱਖਿਓ, ਉਹ ਸਭ ਕੁਝ ਜਿਹੜਾ ਹੈ ਉਹ ਜ਼ਰੂਰ ਮਿਲਣਾ ਹੈ। ਉਹਦਾ ਫਲ ਜਿਹੜਾ ਹੈ ਉਹ ਪੂਰੀ ਕੌਮ ਨੂੰ ਮਿਲਣਾ ਹੈ, ਤੇ ਜਿਹੜੇ ਉਹਨਾਂ ਲਈ ਦੁਆਵਾਂ ਕਰ ਰਹੇ ਨੇ ਬਾਹਰ ਆਉਣ ਦੀਆਂ, ਉਹ ਸਾਰਿਆਂ ਨੂੰ ਜਿਹੜਾ ਹੈ ਉਹਦਾ ਫਲ ਮਿਲਣਾ ਹੈ। ਸਾਧ ਸੰਗਤ, ਕਿਉਂਕਿ ਇੱਕ ਸਮਾਂ ਹੈ, ਇੱਕ ਮਕਸਦ ਹੈ ਉਹਨਾਂ ਦਾ, ਤੇ ਯਾਦ ਰੱਖਿਓ ਉਹ ਉਸ ਸਮੇਂ ਨੂੰ ਸਫਲ ਬਣਾ ਰਹੇ ਨੇ। ਸਾਧ ਸੰਗਤ, ਟੱਸ ਤੋਂ ਮਸ ਨਾ ਹੋਣਾ। ਇੱਥੇ ਤੇ ਸਾਡੇ ਘਰੇ ਪੁਲਿਸ ਗੇੜਾ ਮਾਰਦੇ ਨਾ, ਤਾਂ ਜਿਹੜਾ ਸਾਨੂੰ ਐ ਹੋ ਜਾਂਦਾ ਪਤਾ ਨਹੀਂ ਕੀ ਹੋ ਚੱਲਿਆ, ਕੀ ਹੋ ਗਿਆ। ਤੇ ਪਰ ਸਾਧ ਸੰਗਤ ਇਹ ਗੱਲ ਯਾਦ ਰੱਖਿਓ, ਭਾਈ ਅੰਮ੍ਰਿਤਪਾਲ ਸਿੰਘ ਹੋਰੀ ਹਕੂਮਤ ਦੀ ਇੰਨੀ ਮਾਰ ਝੱਲ ਕੇ ਵੀ ਉੱਥੇ ਬੈਠ ਕੇ ਆਪਣੇ ਪ੍ਰਾਪਤੀ ਦੇ ਨਿਸ਼ਾਨਾ ਜਿਹੜਾ ਨਾ ਉਹਨਾਂ ਦਾ, ਉਹ ਤੋਂ ਟੱਸ ਤੋਂ ਮਸ ਨਹੀਂ ਹੋਏ। ਇੱਥੋਂ ਤੱਕ ਉਹਨਾਂ ਨੇ ਆਪਣੀ ਮਾਤਾ ਨੂੰ ਵੀ ਕਹਿ ਦਿੱਤਾ ਕਿ ਇਹ ਬਿਆਨ ਜਿਹੜਾ ਤੁਹਾਨੂੰ ਨਹੀਂ ਦੇਣਾ ਚਾਹੀਦਾ ਸੀ। ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕੀ ਕੁਝ ਹੋਇਆ ਪਿਛਲੇ ਦਿਨਾਂ 'ਚ। ਪਿਆਰਿਓ, ਭਾਈ ਅੰਮ੍ਰਿਤਪਾਲ ਸਿੰਘ ਦੇ ਅੰਦਰ ਉਹ ਇੱਕ ਜੋਤ ਜਗ ਰਹੀ ਹੈ, ਜਿਹੜੀ ਜੋਤ ਉਹਨਾਂ ਨੂੰ ਉਹਨਾਂ ਦਾ ਨਿਸ਼ਾਨਾ ਯਾਦ ਦਿਵਾ ਰਹੀ ਹੈ ਵੀ ਹਾਂ, ਸਾਡਾ ਨਿਸ਼ਾਨਾ ਕੀ ਹੈ। ਸਾਡਾ ਨਿਸ਼ਾਨਾ ਹੈ, ਅਸੀਂ ਲੈ ਕੇ ਚੱਲੇ ਹਾਂ ਅਠਾਰਾਂ ਸੌ ਉਨਤਾਲੀ ਦੇ ਵਿੱਚ ਜੋ ਸਾਡਾ ਰਾਜ ਗਿਆ, ਸਿੱਖ ਰਾਜ ਕਿਵੇਂ ਗਿਆ, ਅਸੀਂ ਉਸ ਰਾਜ ਨੂੰ ਜਿਹੜਾ ਹੈ ਦੁਬਾਰਾ ਦੇਖਣਾ ਚਾਹੁੰਦੇ ਹਾਂ। ਅਸੀਂ ਉਸ ਰਾਜ ਨੂੰ ਜਿਹੜਾ ਹੈ ਦੁਬਾਰਾ ਤੋਂ ਵੇਖਣਾ ਚਾਹੁੰਦੇ ਹਾਂ ਵੀ ਉਹ ਰਾਜ ਕਿਹੋ ਜਿਹਾ ਹੈ, ਉਹ ਰਾਜ ਕਿਹੋ ਜਿਹਾ ਸੀ, ਉਸ ਰਾਜ ਦੇ ਵਿੱਚ ਲੋਕਾਂ ਨੂੰ ਕੋਈ ਦੁੱਖ ਹੀ ਹੈ ਨਹੀਂ ਸੀ। ਕਿਹੋ ਜਿਹਾ ਸਾਡਾ ਰਾਜਾ ਸੀ, ਮਹਾਰਾਜਾ, ਜਿਸਨੇ ਲੋਕਾਂ ਦੇ ਸਾਰੇ ਦੁੱਖੜੇ ਹੀ ਦੂਰ ਕਰ ਦਿੱਤੇ ਸੀ, ਲੋਕਾਂ ਦੇ ਵਿੱਚੋਂ ਭੁੱਖਮਰੀ ਦੂਰ ਕਰ ਦਿੱਤੀ, ਲੋਕਾਂ ਨੂੰ ਜਿਹੜਾ ਹੈ ਬਹੁਤ ਜ਼ਿਆਦੇ ਉਸਨੇ ਪਿਆਰ ਦਿੱਤਾ। ਤੇ ਰਾਜੇ ਨੂੰ ਇੰਨਾ ਜ਼ਿਆਦੇ ਪਿਆਰ ਕਰਨ ਵਾਲੀ ਪਰਜਾ ਮੈਂ ਕਦੇ ਇਤਿਹਾਸ ਦੇ ਵਿੱਚ ਨਹੀਂ ਦੇਖੀ ਜਿੰਨਾ ਮਹਾਰਾਜਾ ਰਣਜੀਤ ਸਿੰਘ ਨੂੰ ਪਿਆਰ ਦਿੱਤਾ ਲੋਕਾਂ ਨੇ। ਪਿਆਰਿਓ, ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ, ਉਹ ਇਸ ਰਾਜ ਦੀ ਕਾਮਨਾ ਦੇ ਵਿੱਚ ਲੱਗੇ ਹੋਏ ਨੇ ਕਿ ਅਸੀਂ ਵੱਖਰੇ ਰਾਜ ਦੀ ਕਾਮਨਾ ਸਾਡੀ ਹੈ। ਵੱਖਰੇ ਰਾਜ ਦਾ ਸੁਪਨਾ ਵੇਖਣਾ ਕੋਈ ਕ੍ਰਾਈਮ ਨਹੀਂ ਹੈਗਾ ਤੇ ਵੱਖਰੇ ਰਾਜ ਦੀ ਗੱਲ ਕਰਨਾ ਕ੍ਰਾਈਮ ਨਹੀਂ ਹੈਗਾ। ਜਦੋਂ ਹਿੰਦੂ ਰਾਸ਼ਟਰ ਦੀ ਗੱਲ ਕਰਨ ਵਾਲਿਆਂ ਤੇ ਕੋਈ ਕਾਰਵਾਈ ਨਹੀਂ, ਫਿਰ ਖਾਲਿਸਤਾਨ ਦੀ ਗੱਲ ਕਰਨ ਵਾਲਿਆਂ ਤੇ ਕਾਰਵਾਈ ਕਿਉਂ? ਸਾਡਾ ਸਵਾਲ ਇਹੋ ਹੀ ਹੈ ਬਸ। ਅਸੀਂ ਮਤਰੇਈ ਮਾਂ ਵਾਲੇ ਸਲੂਕ ਦੇ ਖਿਲਾਫ ਹਾਂ, ਹੋਰ ਸਾਡਾ ਕੋਈ ਮਕਸਦ ਨਹੀਂ ਹੈਗਾ। ਜਿਵੇਂ ਕੋਈ ਸਮਝ ਰਿਹਾ, ਇਹ ਅਗਲੇ ਦੀ ਮੱਤ ਹੈ। ਪਿਆਰਿਓ, ਇਸ ਕਰਕੇ ਜਿਹੜੇ ਆਪਣੇ ਅੰਦਰ ਇੱਕ ਜੋਤ ਨੂੰ ਜਗਾ ਕੇ ਚੱਲਦੇ ਨੇ, ਗੁਰੂ ਦਾ ਓਟ ਆਸਰਾ ਲੈ ਕੇ ਉਹ ਤੋਂ ਕਾਮਨਾ ਕਰਦੇ ਨੇ ਜਿਹੜਾ ਸਾਰਿਆਂ ਨੂੰ ਵੰਡਦਾ ਹੈ, ਤੇ ਪਿਆਰਿਓ, ਅਸੀਂ ਉਹਦੇ ਤੋਂ ਮੰਗ ਰੱਖ ਰਹੇ ਹਾਂ, ਅਸੀਂ ਉਹਦੇ ਤੋਂ ਹੀ ਮੰਗਾਂਗੇ, ਹੋਰ ਅਸੀਂ ਕਿਸੇ ਤੋਂ ਨਹੀਂ ਮੰਗਣਾ। ਤੇ ਪਿਆਰਿਓ, ਸਾਨੂੰ ਸਾਰਾ ਕੁਝ ਉਸੇ ਨੇ ਬਖਸ਼ਿਸ਼ ਕਰਨਾ ਹੈ, ਇਹ ਅਸੀਂ ਮੰਨ ਕੇ ਚੱਲੇ ਹੋਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।